ਖੋਲ ਓਏ।
ਕੁੰਡਾ ਖੋਲ ਦਿੰਨੇ ਆ। ਆ ਜਾ, ਆ ਜਾ, ਆ ਜਾ, ਇੱਧਰ ਆ ਜਾ।
ਲੈ ਓਏ, ਫੜ ਸਾਈਕਲ।
ਅੱਛਾ।
ਅੰਦਰ ਲਾ ਇਹਨੂੰ ਗੱਡੀ ਨੂੰ।
ਗੱਡੀ ਆ ਇਹ ਭੈਣ ਦੀ ਟਵੈਰਾ, ਕਬਾੜ ਸਾਈਕਲ ਆ ਭੈਣ ਦਾ, ਥਾਂ ਥਾਂ ਤੋਂ ਖੜਕੀ ਜਾਂਦਾ। ਗੱਡੀ ਆ ਇਹਦੀ ਭੈਣ ਦੀ। ਇਹ ਦੇਖ ਲਾ, ਬਹੁਤ ਸੋਹਣੀ ਆ। ਸਟੈਂਡ ਲਾ ਇਹਦਾ ਕਹਿੰਦਾ।
ਉਹ ਮੇਰੇ ਸਾਲੇ ਦਾ ਭੰਨੀ ਜਾਂਦਾ ਇਹਨੂੰ।
ਕਿਉਂ ਇਹ ਟਵੈਰਾ?
ਟਵੈਰਾ ਕਿਉਂ ਸਾਲਾ, ਇਹ ਤੇ ਤਾਂ ਆਉਣੇ ਜਾਂਦੇ ਆ। ਇਹੀ ਡੰਗ ਸਾਰਦਾ।
ਕਬਾੜ ਲੈ ਆ ਵੱਡਾ।
ਮੇਰੇ ਸਾਲੇ ਦਾ ਕੰਮ ਹੀ ਨਹੀਂ ਕਰਦਾ ਕੋਈ, ਡੱਕਾ ਤੋੜ ਕੇ ਨਹੀਂ ਰਾਜੀ। ਸਾਰਾ ਕੁਝ ਮੈਥੋਂ ਹੀ ਭਾਲਦਾ। ਆਏ ਹਾਏ ਓਏ। ਆਹਾ ਹਾ।
ਭੈਣ ਕਬਾੜ ਸਾਈਕਲ ਤੇ ਵਾਹ ਵਾਹ ਪਾਸੇ ਸਜਾ ਤੇ ਓਏ। ਆਏ ਹਾਏ, ਆਏ ਓਏ, ਆਏ ਓਏ, ਆਏ ਹਾਏ, ਤੂੰ ਹੀ।
ਕਿਉਂ ਜਾਨ ਨਿਕਲਦੀ ਆ?
ਜਾਨ ਨਿਕਲਦੀ ਆ, ਸੜਿਆ ਵਾ ਕਬਾੜ ਸਾਈਕਲ ਵਾਲਾ ਮਾਰ ਮਾਰ ਉਖਲੇ।
ਹਾਂ, ਤੂੰ ਤਾਂ ਆਏ ਓਏ। ਭੈਣ ਦਾ ਪਹਿਲਾਂ ਮਰਸਡੀਆਂ 'ਚ ਘੁੰਮਦਾ।
ਕਬਾੜ ਸਾਈਕਲ ਲੈ ਲਿਆ, ਵੱਡਾ ਡਰਾਈਵਰ ਕਹਿੰਦਾ ਲੈ ਮੈਂ ਆ, ਕਹਿੰਦਾ ਪਾਰਖੂ। ਓਏ ਚੱਕੇ ਤਾਂ ਹਿੱਲੀ ਜਾਂਦੇ ਆ ਉਹਦੇ।
ਸਾਈਕਲ ਵੀ ਮੈਥੋਂ ਜੁੜ ਗਿਆ, ਤੇਰੇ ਕੋਲੇ ਕੀ ਸੀ?
ਹਾਂ, ਕੀ ਸੀ ਕੀ?
ਕੋਲੇ ਨੰਗ ਦਾ ਹੈਗਾ, ਸਾਰਾ ਕੁਝ ਮੈਥੋਂ, ਖਰਚਾ ਮੈਥੋਂ ਭਾਲਦਾ।
ਤੇ ਕੰਮ ਨਹੀਂ ਕਰਦਾ ਮੈਂ। ਕੀ?
ਬਾਣੀਆਂ ਦੀ ਜਨਾਨੀ ਨੇ ਖਵਾਤਾ ਸਾਰਾ ਕੁਝ।
ਕੌਣ ਕਹਿੰਦਾ?
ਮੈਨੂੰ ਦੱਸਿਆ, ਮੈਂ ਗਿਆ ਸੀ ਤੇਰੇ ਪਿੱਛੇ ਉੱਤੇ, ਜਿੱਥੇ ਕੰਮ ਤੇ ਜਾਂਦਾ ਤੂੰ ਜਿੱਥੇ।
ਓਏ, ਓਏ, ਕੁਛ ਨਹੀਂ, ਓਏ, ਕੁਛ ਨਹੀਂ। ਉਹਦਾ ਰੋਟੀ ਫੜਨ ਜਾਂਦਾ ਸੀ ਮੈਂ।
ਬਸ, ਬਸ, ਮੈਨੂੰ ਕਾਹਨੂੰ ਪਤਾ।
ਓਏ, ਜਾਣਦਾ ਮੈਂ, ਜਾਣਦਾ। ਓਏ, ਰੋਟੀ ਫੜਨ ਜਾਂਦਾ ਸੀ ਮੈਂ।
ਚਾਹ ਬਣਾ ਫਿਰ, ਐਂ ਕਰ, ਚਾਹ ਬਣਾ ਫਿਰ ਵਧੀਆ ਜੀ।
ਚਾਹ?
ਹਾਂ।
ਚਾਹ ਮੈਥੋਂ ਤਾਂ ਨਹੀਂ ਬਣਨੀ, ਮੇਰੇ ਤਾਂ ਬਸ ਢੂਹੀ ਬਸ ਬੁਰਾ ਹਾਲ ਆ, ਮੈਥੋਂ ਤਾਂ ਨਹੀਂ ਬਣਦੀ ਚਾਹ।
ਕਿਉਂ, ਪਾਸਿਆਂ ਨੇ ਬਣਾਉਣੀ ਆ ਚਾਹ, ਬਣਾ ਲਾ।
ਨਹੀਂ, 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 ਮੈਥੋਂ ਨਹੀਂ ਬਣਦੀ ਚਾਹ ਬਈ, ਚਾਹ ਬਣਾ ਲਾ।
ਡੱਕਾ ਤੋੜ ਕੇ ਰਾਜੀ ਨਹੀਂ।
ਨਹੀਂ, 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 ਨਹੀਂ। ਆਹੋ। ਤੇ ਤੈਨੂੰ ਕਿਹਾ ਸੀ ਉਦੋਂ ਵਿਆਹ ਕਰਾ ਦੇ ਮੇਰਾ।
ਆਪੀ ਬਣਾਉਣੀ ਪਊ, ਇੱਥੇ ਕਿਹੜਾ ਹੁਣ ਤੈਨੂੰ ਇੱਥੇ ਚੂੜੇ ਵਾਲੀ ਪਿਆਊ।
ਤੇ ਮੈਂ ਤੈਨੂੰ ਕਿਹਾ ਸੀ, ਤੂੰ ਤਾਂ ਹੁਣ ਹੋ ਗਿਆ ਵੱਡਾ ਤੇ ਮੇਰਾ ਤਾਂ ਕਰਾ ਦੇ ਵਿਆਹ।
ਐਵੇਂ ਕਰਾ ਦੇ, ਮੁੜ ਕੇ ਮੈਂ ਛੜਾ ਰਹਿ ਜੂੰ।
ਤੇ ਤੂੰ ਅੱਗੇ ਵੀ ਛੜਾ ਹੀ ਆ, ਹੁਣ ਉਮਰ ਤਾਂ ਟੱਪ ਗਈ ਤੇਰੀ।
40 ਸਾਲਾਂ ਦੀ ਕਿੰਨੀ ਕੁ ਉਮਰ ਹੁੰਦੀ ਹੈ ਯਾਰ?
40 ਤੇ ਮੈਂ ਤਾਂ
50-50 ਸਾਲਾਂ ਦੇ ਕਰਾਈ ਜਾਂਦੇ ਆ।
ਹਾਂ, ਅੱਛਾ, ਹੁਣ ਤੈਨੂੰ ਤੇਰੇ ਵਾਸਤੇ ਤਾਂ ਫਿਰ ਅਰਸ਼ਾਂ ਤੋਂ ਪਰੀ ਨਾ ਲਿਆ ਦੇਈਏ ਕਿਤੇ।
ਕੋਈ ਨਹੀਂ, ਲਿਆਉਂਗਾ ਮੈਂ।
ਤੂੰ ਮੇਰਾ ਕਰਾ ਪਹਿਲਾਂ।
ਐਵੇਂ ਕਰਾ।
ਤੇ ਮੈਂ ਛੋਟਾ ਗਾ।
ਓਏ ਨਹੀਂ ਸਾਲਿਆ, ਪਹਿਲਾਂ ਵੱਡੇ ਦਾ ਹੁੰਦਾ ਹੁੰਦਾ, ਫੇਰ ਛੋਟੇ ਦਾ ਹੋਊਗਾ, ਤੇਰਾ ਪਹਿਲਾਂ ਕਿਵੇਂ ਹੋ?
ਓ ਤੈਨੂੰ ਕੁੜੀ ਦੇਊ ਕੌਣ ਪਤੰਦਰਾ?
ਦੇਣਗੇ, ਦੇਊ ਕਿਉਂ ਨਹੀਂ?
ਤੂੰ ਹੈ ਹੀ ਮੇਰਾ ਭਰਾ, ਜੇ ਹੋਰ ਹੁੰਦਾ ਨਾ ਮੈਂ ਤੈਨੂੰ ਗੱਡੀ ਚੜ੍ਹਾਇਆ ਹੁੰਦਾ, ਹੁਣ ਬਹੁਤ ਦੁਖੀ ਆ ਮੈਂ।
ਬਸ, ਬਸ, ਰਹਿਣ ਦੇ।
ਨਾ ਤੈਨੂੰ ਕੋਈ
ਭੈਣ ਗੱਡੀ ਦੇਖੀ ਹੈਗੀ ਆ?
ਆਏ ਓਏ।
ਬੁਰਾ ਹਾਲ ਕਰਤਾ ਪੂਰਾ ਜਮਾਂ ਐ।
ਜਾ ਬਣਾ ਫਿਰ।
ਆ ਮੇਰੇ ਤਾਂ ਜੋੜੇ ਵੀ ਟੁੱਟਣ ਵਾਲੇ, ਜੋੜੇ ਤਾਂ ਲਿਆ ਦੇ ਮੈਨੂੰ।
ਜੋੜੇ ਮੇਰੇ ਵਾਲੇ ਪਾ ਲਿਆ ਕਰ।
ਜਾਨਾ ਰਹਿਣਾ ਤੂੰ ਤਾਂ। ਤੇ ਤੇਰੇ ਵਾਲੇ ਕਿਹੜਾ ਧੌੜੀ ਦੇ ਆ? ਉਹ ਪਏ ਆ ਟੁੱਟੇ ਖੋਸੇ ਕਰੇ ਜਮਾਂ।
ਬਸ ਬਸ, ਰਹਿਣ ਦਿਆ ਕਰ। ਮੈਂ ਤਾਂ ਨਾ ਆਹ ਵੀ ਮੈਂ ਹੀ ਲੈ ਕੇ ਦਿੱਤੇ ਆ, ਤੂੰ ਕਦੇ ਆਪ ਲਿਆਇਆ?
ਕੌਣ?
ਆਹ ਜੋੜੇ।
ਇਹ ਦੀਵਾਲੀ ਤੇ ਰੋਟੀ ਖਵਾਈ ਸੀ ਉਹ ਆ।
ਤਾਂ ਦਿੱਤੇ ਤਾਂ ਫਿਰ ਮੈਂ ਹੀ ਆ।
ਤੇ ਦਿੱਤੇ ਤਾਂ ਬਾਬੇ ਦੇ ਮੈਨੂੰ ਹੀ ਆ।
ਬਾਬੇ ਦੇ ਦਿੱਤੇ ਇਹਨੂੰ, ਵੱਡੇ ਰਾਜੇ ਨੂੰ।
ਨਾ ਨਾ।
ਬਸ ਬਸ, ਰਹਿਣ ਦਿਆ ਕਰ।
ਤੇ ਆਪ ਤੁਰਿਆ ਦਾ ਢਾਬੇ ਤੇ ਖਾ ਲੈਨੇ, ਮੈਂ ਇੱਥੇ ਭੁੱਖਾ ਮਰੀ ਜਾਂਦਾ। ਹੁਣ ਮੈਂ ਜੇ ਰੋਟੀ ਦਾ ਹੀਲਾ ਕਰ
ਹੁਣ ਮੈਂ ਤਾਂ ਕੰਮ ਹੀ ਇਹੋ ਜਿਹਾ ਮੇਰੇ ਢਾਬੇ ਤੇ, ਹੁਣ ਮੈਂ ਦੱਸ ਕਿਹਦੇ ਘਰੇ ਲਾ ਕੇ ਖੜਾ?
ਨਾ, ਮੈਂ ਰੋਟੀ ਦਾ ਹੀਲਾ ਕਰ ਲਿਆ ਤੇ ਤੂੰ ਕਹਿੰਦਾ ਪੈਸੇ ਖਵਾਉਂਦਾ ਹੈ।
ਤੇ ਹਾਂ।
ਤੇ ਮੈਂ ਰੋਟੀ ਤਾਂ ਖਾਣੀ ਆ।
ਬਸ ਬਸ, ਕੱਲੇ ਨੂੰ ਰੋਟੀ ਦਿੰਦੀ ਆ ਤੈਨੂੰ ਫਿਰ ਉਹ।
ਤੇ ਫਿਰ ਮੈਂ ਕੰਮ ਵੀ ਕਰਦਾ।
ਤੇ ਕੰਮ ਮੈਂ ਨਹੀਂ ਕਰਦਾ।
ਕੰਮ ਤੁਸੀਂ ਕੀ ਕਰਦੇ ਹੋ?
ਤੂੰ ਇੱਥੇ ਵਿਹਲਾ ਹੁੰਨਾ, ਮੈਂ ਆਉਣਾ 15 ਦਿਨਾਂ ਬਾਅਦ ਇੱਥੇ।
ਆ ਮੇਰੇ ਕੋਲ ਇੱਕ ਪੱਗ ਆ।
ਚਾਹ ਪਾਣੀ ਦਾ ਕੀ ਪੁੱਛਣਾ ਸੀ ਬਾਈ ਨੂੰ ਹਾਲ ਚਾਲ, ਤੇ ਮੇਰਾ ਸਾਲਾ ਲੜਨ ਪੈ ਜੂ ਪਹਿਲਾਂ।
ਤੇ ਚਾਹ ਤੁਹਾਨੂੰ ਕਿਹਾ ਮੈਨੂੰ ਮੇਰਾ ਵਿਆਹ ਕਰਾ ਦੇ।
ਹਾਂ,
ਵਿਆਹ ਕਰਾ ਆਪ ਲਿਆ ਕੋਈ ਭਈਆ ਰਾਣੀ ਲਿਆ, 40 ਕਿਲੋ ਭਾਰ ਦੀ 40,000 ਦੀ ਮਿਲਦੀ ਆ।
ਹੈਗਾ 40,000?
ਤੇ 40,000 ਤੁਹਾਡੇ ਕੋਲੇ ਹੋਊਗਾ ਹੁਣ।
ਐਵੇਂ ਹੋਊਗਾ ਮੇਰੇ ਕੋਲ? ਮੇਰੇ ਕੋਲ, ਮੈਂ ਪੰਜੀ ਨਾ ਦੇਵਾਂ ਤੈਨੂੰ ਇਹੋ ਜਿਹੇ ਕੰਮ ਨੂੰ।
ਤੇ ਕੋਈ ਰੈਂਬ ਰੂੰਬ ਵੀ ਲਾਹ ਕੇ ਵੇਚ ਦੇ।
ਨਾ ਨਾ ਬਈ, ਆਪਾਂ ਇਹੋ ਜਿਹੇ ਕੰਮ ਦੀ ਧਾਰ ਨਹੀਂ ਮਾਰਦੇ।
ਆਪਾਂ ਤਾਂ ਆ ਬੈਠੇ ਆ ਬਈ।
ਬੈਠਾ ਰਹਿ ਫਿਰ, ਮੈਨੂੰ ਕੀ ਆ, ਬੈਠਾ ਰਹਿ।
ਭੈਣ ਚੋ ਬੈਠਾ ਵੀ ਨਹੀਂ ਜਾਂਦਾ ਓਏ।
ਆਪੀ ਜਦੋਂ ਇੱਥੇ ਭੈਣ ਨਾਲ ਲੱਗਿਆ ਕਾਲਜੇ ਨੂੰ, ਆਪੀ ਪਤਾ ਲੱਗੂ।
ਆ ਬੈਠੇ ਆ ਯਾਰ ਤਾਂ ਟੌਰ ਨਾਲ।
ਉੱਠ, ਉੱਠ, ਭੈਣ ਦਾ ਨਾ ਬਣਾ ਕੇ ਲਿਆ।
ਓਏ, ਆਏ ਓਏ।
ਬਣਾ ਕੇ ਲਿਆ।
ਆਏ ਓਏ, ਕੋਈ ਨਾ, ਮੇਰੀ ਚਾਹ ਪੀ ਤੂੰ ਬਣੀ। ਕੋਈ ਨਾ।
ਬਣਾਉਣੀ ਪਊ, ਜਾ।
ਮੈਂ ਪਿਆਊਂ ਤੈਨੂੰ, ਕੋਈ ਨਾ, ਬਣਾ ਕੇ ਪੀ।
ਪੈ ਗਿਆ ਨਾਲ ਰਾਜਾ ਬਣ ਕੇ।
ਆਏ ਓਏ।